ਬਈ ਮੰਨ ਲਓ ਜਿਹੜੇ ਆਪਣੇ ਪਿੰਡਾਂ ਵਾਲੇ ਆ, ਬੱਧਣੀ ਵਾਲੇ, ਲੋਪੋ, ਰੌਕੇ, ਬੌਡੇ, ਚੱਕਰ, ਲੱਖਾ ਆ ਸਾਰੇ, ਜਿਹੜਾ ਇਹ ਏਰੀਆ ਬੱਧਣੀ ਦੇ ਵਿੱਚ ਘਲਾੜਾ ਖੁੱਲ ਗਿਆ। ਘਲਾੜਾ ਵੀ ਬੰਦੇ ਵੀ ਘੈਂਟ ਆ। ਇਹ ਕਿੱਥੇ ਹੈਗਾ ਪਹਿਲਾਂ ਤਾਂ ਇਹ ਦੇਖੋ, ਬਾਬਾ ਨਾਨਕ ਸਰ ਵਾਲਿਆਂ ਦੀ ਠਾਠ ਆ, ਉਹ ਗ੍ਰੀਨ ਵੈਲੀ ਸਕੂਲ ਆ, ਸੂਏ ਤੇ ਬਿਲਕੁਲ ਆ ਟਰੱਕ ਯੂਨੀਅਨ ਦੇ ਬਿਲਕੁਲ ਕੋਲੇ ਆ ਘਲਾੜਾ। ਪੰਜਾਬ ਗੁੜ, ਇੱਕ ਕਦਮ ਤੰਦਰੁਸਤੀ ਵੱਲ, ਇੱਕ ਕਦਮ ਨਹੀਂ ਯਾਰ, ਬਾਲੇ ਕਦਮ ਤੰਦਰੁਸਤੀ ਵੱਲ ਆ। ਇਹ ਬੰਦਾ ਪਹਿਲਾਂ ਤਾਂ ਇਹ ਤੁਹਾਨੂੰ ਮੈਂ ਦੱਸਦਾ ਵੀ ਜਿਹੜੇ ਬੰਦੇ ਨੇ ਘਲਾੜਾ ਸ਼ੁਰੂ ਕੀਤਾ ਨਾ, ਤੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ ਇਹ ਬੰਦੇ ਨੇ ਉਸਤਾਦ ਜਿਹੜੇ ਬੰਦੇ ਨੂੰ ਮੰਨਿਆ ਉਹ ਬਹੁਤ ਘੈਂਟ ਬੰਦਾ, ਪੰਜਾਬ ਦਾ ਬਹੁਤ ਘੈਂਟ ਬੰਦਾ, ਝੱਜ ਵੇਲਣੇ ਵਾਲਾ, ਹਨਾ ਬਾਈ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਉਹ ਆਪਣੇ ਨੇ ਉਹਨੇ ਝੱਜ ਵਾਲੇ ਨੇ ਬਾਈ ਨੇ ਇੱਥੇ ਰੀਬਨ ਵੀ ਉਹਨੇ ਕੱਟਿਆ
ਹਾਂ ਹਾਂ ਜੀ, ਉਹੀ ਆਏ ਸੀ, ਬਿਲਕੁਲ ਬਿਲਕੁਲ।
ਹਨਾ। ਤੇ ਆਹ ਦੇਖ ਪ੍ਰੀਤ, ਉਹ ਚੀਜ਼ ਵੀ ਇਹਨੇ ਉਹੀ ਲਾਤੀ, ਆਹ ਦੇਖ ਇੱਥੇ।
ਆਹ ਭੇੜ ਦਿੰਨੇ ਬਾਹਰ ਜੇ ਮਾੜਾ ਜਿਹਾ ਮੈਂ।
ਹਾਂ, ਆਹ ਲਾਤਾ ਇਹਨੇ ਬਈ ਜਿਹੜਾ ਭਾਈ ਖੰਡ ਦੇ ਵਿੱਚ ਤੇ ਗੁੜ ਦੇ ਵਿੱਚ ਇੰਨਾ ਫਰਕ ਹੁੰਦਾ, ਕੈਲਰੀਆਂ ਜ਼ਿਆਦਾ ਹੁੰਦੀਆਂ ਖੰਡ 'ਚ, ਤੇ ਨਾ ਪ੍ਰੋਟੀਨ ਹੁੰਦਾ, ਨਾ ਚਰਬੀ ਹੁੰਦੀ ਆ, ਨਾ ਲੋਹਾ ਹੁੰਦਾ, ਨਾ ਮੈਗਨੀਸ਼ੀਅਮ ਹੁੰਦਾ, ਨਾ ਪੋਟਾਸ਼ੀਅਮ ਹੁੰਦਾ।
ਹਾਂ
ਇਹ ਗੁੜ ਦੇ ਵਿੱਚ ਇੰਨਾ ਹੁੰਦਾ ਤੇ ਖੰਡ ਦੇ ਵਿੱਚ ਡੱਕਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਜੀ।
ਭਾਵੇਂ ਲੈਬ ਤੋਂ ਟੈਸਟ ਕਰਾ ਲਓ, ਮਤਲਬ ਗੁੜ ਦਾ ਤੇ ਖੰਡ ਦਾ ਇੰਨਾ ਫਰਕ ਆ। ਤੇ ਗੱਭਰੂ ਪਹਿਲਾਂ ਤਾਂ ਇਉਂ ਦੱਸ ਵੀ ਜੇ ਹੁਣ ਇੰਨਾ ਪ੍ਰਚਾਰ ਕਰਾਉਣ ਲੱਗਿਆ, ਮਹਿੰਗਾ ਤਾਂ ਨਹੀਂ ਦੇਵੇਂਗਾ ਲੋਕਾਂ ਨੂੰ?
ਨਹੀਂ ਨਹੀਂ, ਮਹਿੰਗਾ ਕੋਈ ਨਹੀਂ ਵੀਰੇ, ਜਿਹੜੀ ਸ਼ੁੱਧਤਾ ਜਿਹੜੀ ਚੀਜ਼ ਆ, ਮੰਨ ਲਓ ਸ਼ੁੱਧ ਦੀ ਉਹ ਆਪਣੀ ਗਾਰੰਟੀ ਹੋਊਗੀ।
ਹਾਂ ਹਾਂ
ਵੀ ਜਾਣੀ ਇੱਕ ਨਾ ਆਪਾਂ ਕਹਿ ਦਿੰਦਾ ਅਗਲਾ ਵੀ ਮਹਿੰਗੇ ਨੂੰ ਫਿਰ ਹੁਣ ਇੱਥੇ ਚੰਗੇ ਨੇ ਵੀ ਖਾਣਾ ਤੇ ਮਾੜੇ ਨੇ ਵੀ ਖਾਣਾ।
ਹੂੰ ਹਾਂ
ਮੰਨ ਲਓ ਇਹਦੀ ਸ਼ੁੱਧਤਾ ਦੀ ਆਪਣੀ ਗਾਰੰਟੀ ਹੋਊ, ਕੱਲਾ ਆਪਾਂ ਭਿੰਡੀ ਨਹੀਂ ਤਿਆਰ ਕਰਦੇ ਆ ਇਹ।
ਆ ਭਿੰਡੀ ਨਾਲ ਤਿਆਰ ਕਰਦੇ ਆ, ਸਫਾਈ ਬਹੁਤ ਆ।
ਹਾਂ ਬਿਲਕੁਲ, ਹਾਂ ਜੀ ਹਾਂ।
ਇਹ ਤਾਂ ਹੋ ਗਈਆਂ ਦੋ ਗੱਲਾਂ।
ਬਾਕੀ ਸਾਨੂੰ ਐਂ ਵੀ ਸੀਗਾ ਵੀ ਜਿਵੇਂ ਨਾ ਮੰਨ ਲਓ ਕਣਕ ਝੋਨੇ ਤੋਂ ਹਟ ਕੇ ਕੁਝ ਵਧੀਆ ਕੀਤਾ ਜਾਵੇ, ਆਪਾਂ ਤਾਂ ਦੂਜੇ ਭਰਾਵਾਂ ਨੂੰ ਵੀ ਇਹ ਕਹਿੰਦੇ ਵੀ ਵਧੀਆ ਕੰਮ ਆ, ਵਧੀਆ ਕਰਨ ਸਗੋਂ, ਕਿਉਂਕਿ ਕਣਕ ਝੋਨੇ ਨਾਲੋਂ ਇਹ ਹੁਣ 10 ਮਹੀਨਿਆਂ ਦੀ ਫਸਲ ਹੈ ਇੱਕ ਤਰ੍ਹਾਂ ਨਾਲ ਮੰਨ ਲਓ ਗੰਨੇ ਦੀ।
ਹਾਂ ਹੂੰ ਹਾਂ ਹੂੰ
ਉਸ ਤੋਂ ਬਾਅਦ ਦੂਜੀ ਵਾਰ ਜਦੋਂ ਆਪਾਂ ਦੁਬਾਰਾ ਕਹਿ ਦਿੰਦੇ ਹਾਂ ਮੂਢਾ ਗੰਨਾ ਕਹਿ ਦਿੰਦੇ ਆ, ਉਹਦੇ ਤੇ ਮਿਹਨਤ ਵੀ ਘੱਟ ਆਉਂਦੀ ਆ ਦੂਜੀ ਵਾਰ ਵਾਲੇ ਤੇ।
ਹੂੰ ਹਾਂ, 2 ਸਾਲ ਮੋਢਾ ਹੋਈ ਜਾਂਦਾ।
ਹਾਂ ਹਾਂ, 2 ਸਾਲ ਮੋਢਾ ਹੋਈ ਜਾਂਦਾ, ਜਾਣੀ ਜਿਹੜੀ ਕਹਿਣ ਦਾ ਮਤਲਬ ਆ ਵੀ ਖਰਚਾ ਘੱਟ ਜਾਂਦਾ ਖੇਤੀ ਤੇ ਵੀ।
ਹੂੰ ਹੂੰ
ਤੇ ਚਲੋ ਜਿਹੜਾ ਬਾਕੀ ਵਧੀਆ ਚੀਜ਼ ਲੋਕਾਂ ਦੇ ਮੂੰਹ 'ਚ ਪੈਣੀ ਆ ਉਹ ਤਾਂ ਤੁਹਾਡੇ ਸਾਹਮਣੇ ਹੀ ਆ, ਤੇ ਜਾਂ ਲੋਕ ਜਿਹੜੇ ਟੇਸਟ ਕਰਦੇ ਆ ਵੀਰੇ ਤੇ ਦੁਬਾਰਾ ਮੁੜ ਕੇ ਨਾ।
ਹਾਂ। ਇਸ ਸਾਲ ਕੀ ਭਾਅ ਦੇ ਰਹੇ ਆ?
ਅਸੀਂ ਗੁੜ ਜਿਹੜਾ 80 ਰੁਪਈਏ ਆ ਚਾਹ ਵਾਲਾ।
ਚੱਲ 80, ਫਿਰ ਤਾਂ ਤੁਸੀਂ ਸਸਤਾ ਵੀ ਦੇ ਰਹੇ ਆ ਪ੍ਰੀਤ।
ਹਾਂਜੀ ਹਾਂਜੀ। ਨਹੀਂ ਹਾਂਜੀ ਬਿਲਕੁਲ। ਬਾਕੀ ਆ ਆਪਣੇ ਕੋਲ ਭਿੰਡੀ ਹੋਈ ਆ, ਭਿੰਡੀ ਤੋਂ ਬਿਨਾਂ ਆਪਣੇ ਕੋਲ ਕੋਈ ਕਲਰ ਨਹੀਂ।
ਹਾਂ
ਮੰਨ ਲਓ ਆ ਬਣਾਈ ਪਈ ਇਹਨਾਂ ਦੀ ਆਪਣੇ ਲੇਬਰ ਦੀ, ਤੇ ਇਹ ਕੱਢੀ ਵੀ ਇੱਧਰ ਆ ਦੇਖੋ।
ਹਾਂ, ਆਹ ਪਈ ਬਣਾਈ ਪਈ।
ਹਾਂਜੀ, ਤੇ ਇਹਦੇ ਨਾਲ ਸਫਾਈ ਕਰਦੇ ਆ।
ਹਾਂ, ਆਹ ਮੈਲ ਲਾਹੀ ਜਾਂਦੇ ਆ।
ਹਾਂ ਹਾਂ,
ਨਹੀਂ ਬੰਦੇ, ਮੈਂ ਤੁਹਾਨੂੰ ਦੱਸਦਾ ਗੱਲ, ਮੈਂ ਜਿੰਨਾ ਕੁ ਮੇਰਾ ਆਪਦੇ ਜ਼ਿੰਦਗੀ ਦਾ ਤਜਰਬਾ,
ਹਾਂਜੀ ਹਾਂਜੀ।
ਯਾਰ ਆਹ ਬੰਦਿਆਂ ਦੇ ਆਸ਼ੀਰਵਾਦ ਦੇ ਥੱਲੇ ਪੜ੍ਹੇ ਵੀ ਆ ਤੇ ਦੌਧਰ ਚ ਮਾਲਕ ਦੀ ਕਿਰਪਾ, ਦੌਧਰ ਚ ਕੀ ਯਾਰ ਪੰਜਾਬ ਚ, ਭਾਰਤ ਚ ਨਾ ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂ, ਨਹੀਂ ਬਿਲਕੁਲ ਬਿਲਕੁਲ।
ਜੇ ਇਹੋ ਜਿਹੇ ਬੰਦੇ ਤੁਹਾਡੇ ਕੋਲੇ ਆ ਕੇ ਮਾਣ ਨਾ ਖੜਦੇ ਆ ਤਾਂ ਯਾਰ ਗੱਲਬਾਤ ਹੈਗੀ ਆ ਕੋਈ।
ਹਾਂਜੀ ਹਾਂ ਬਿਲਕੁਲ, ਸਾਨੂੰ ਤਾਂ ਆਪ ਬਹੁਤ ਐਂ ਲੱਗਦਾ ਵੀ ਵਧੀਆ ਜੇ ਮੰਨ ਲਓ ਕੋਈ ਵਰਤਦਾ ਤਾਂ ਦੁਬਾਰਾ ਮੁੜ ਕੇ ਆਉਂਦਾ।
ਹਾਂ
ਹੁਣ ਜਿਵੇਂ ਬਾਈ ਜੀ ਹੁਣੀ ਆ, ਵੀਰੇ ਹੁਣੀ ਆ, ਜਿਹੜੇ ਬੰਦੇ ਨੇ ਕਿਹਨਾਂ ਵਰਤ ਲਿਆ ਉਹ ਦੁਬਾਰਾ ਮੁੜ ਕੇ ਜ਼ਰੂਰ ਆਉਂਦਾ ਹੀ ਆਉਂਦਾ।
ਹਾਂ ਹੂੰ।
ਸਾਨੂੰ ਇਹਦੇ ਨਾਲ ਹੀ ਮੰਨ ਲਓ ਬੜਾ ਖੁਸ਼ੀ ਹੁੰਦੀ ਹੈ, ਚਾਅ ਚੜ੍ਹਦਾ ਵੀ ਯਾਰ ਬੰਦਾ ਦੁਬਾਰਾ ਮੁੜ ਕੇ ਆ ਗਿਆ।
ਨਹੀਂ ਆਪਣਾ ਕੈਨੇਡਾ ਵਾਲਾ ਪਤਾ ਕੀ ਕਹੀ ਜਾਂਦਾ, ਕਹਿੰਦਾ ਯਾਰ ਮੈਨੂੰ ਤਾਂ ਇੱਥੇ ਮਹਿਕ ਹੀ ਵਧੀਆ ਲੱਗੀ ਜਾਂਦੀ ਹੈ। ਕਹਿੰਦਾ ਮੈਂ ਤਾਂ ਯਾਰ ਕਹਿੰਦਾ ਮੈਂ ਤਾਂ ਬਸ ਐ ਆਨੰਦ ਨੂੰ ਤਾਂ ਮਹਿਕ ਲੈਣ ਵਾਸਤੇ ਆ ਜਾਂਦਾ।
ਹਾਂ ਨਹੀਂ, ਇਹ ਪਹਿਲਾਂ ਵੀ ਗੇੜਾ ਕੱਢ ਕੇ ਗਿਆ ਇੱਕ ਵਾਰੀ। ਇਹ ਨਾ ਜਿੱਦੇ ਜਿੱਦੇ ਉਧਰੋਂ ਆਏ ਆ, ਆ ਕੇ ਸਾਰੀ ਫੈਮਿਲੀ ਨੇ ਸਗੋਂ ਕੱਢ ਕੇ ਗੇੜਾ ਗੂੜਾ ਕੱਢ ਕੇ ਗਏ ਆ ਕੇ।
ਹਾਂ ਹਾਂਜੀ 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 ਜੀ।
ਹਾਂ
ਤੇ ਆਹ ਕੀ ਬਣੀ ਜਾਂਦਾ ਸੋਹਣਿਆ?
ਇਹ ਸ਼ੱਕਰ ਹੈ ਜੀ।
ਆਹ ਇਹ ਸ਼ੱਕਰ।
ਹਾਂਜੀ ਹਾਂ
ਹਾਂ ਆਹ ਸ਼ੱਕਰ ਬਣੀ ਜਾਂਦੀ ਆ।
ਹਾਂ, ਇਹ ਸ਼ੱਕਰ ਬਣਦੀ ਹੈ ਵੀਰੇ।
ਉਹ ਤਾਂ ਤੇਰਾ ਉਸਤਾਦ ਤਾਂ ਬਾਹਲਾ ਟੈਂਪਰੇਚਰਾਂ ਟੂਪਰੇਚਰ ਦਾ ਮਾਰ ਆ।
ਉਹ ਬਹੁਤ, ਹਾਂ ਨਹੀਂ ਅਸੀਂ ਨਾ ਉਹਨਾਂ ਨੇ ਸਾਨੂੰ ਸਾਰਾ ਰਾਹ ਉਹਨਾਂ ਨੇ ਪਾਇਆ। ਇਹ ਮੇਰਾ ਮਿੱਤਰਾਂ ਨਾਲ ਮੁੰਡਾ ਦੋਸਤ ਆ, ਇਹਨੇ ਅਸੀਂ ਦੋਨਾਂ ਨੇ ਸਾਂਝਾ ਹੀ ਲਾਇਆ।
ਜੀ
ਹਾਂਜੀ, ਇਹ ਨਿਹਾਲ ਸਿੰਘ ਵਾਲੇ ਤੋਂ ਆ ਗਰਵਾਜ।
ਜੀ। ਹੂੰ
ਤੇ ਅਸੀਂ ਪਹਿਲਾਂ ਮੰਨ ਲਓ ਰਾਏ ਵਿਚਾਰ ਕਰਕੇ ਅਸੀਂ ਹੋਰ ਵੀ ਬੰਦਿਆਂ ਕੋਲੇ ਗਏ ਸੀ, ਸਾਨੂੰ ਕਿਸੇ ਨੇ ਸਲਾਹ ਦਿੱਤੀ ਨਹੀਂ ਚੱਜ ਨਾਲ।
ਹੂੰ
ਫਿਰ ਅਸੀਂ ਉਹਨਾਂ ਕੋਲੇ ਗਏ, ਜਦੋਂ ਉਹਨਾਂ ਦੀ ਵੀਡੀਓ ਦੇਖੀ ਤੇ ਚਰਨਜੀਤ ਸਿੰਘ ਦੀ ਝੱਜ ਦੀ, ਤੇ ਫਿਰ ਉਹਨਾਂ ਨੇ ਸਾਡਾ ਪੂਰਾ ਵਧੀਆ, ਉਹ ਕਹਿੰਦੇ ਯਾਰ ਬਹੁਤ ਵਧੀਆ ਵੀ ਤੁਸੀਂ ਸਲਾਹ ਤਾਂ ਲਿਓ ਜੇ ਕਰੋਗੇ।
ਹੂੰ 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 ਹਾਂ
ਅਸੀਂ ਕਿਹਾ ਯਾਰ ਬਾਈ ਅਸੀਂ ਕਰਨਾ ਕਰਕੇ ਇੰਨੀ ਵਾਟ ਆਏ ਆ। ਮੰਨ ਲਓ ਇੱਥੋਂ ਹੁਣ ਘੱਟੋ ਘੱਟ 120 30 ਕਿਲੋ 100 ਕਿਲੋਮੀਟਰ ਪੈਂਦਾ, 120 ਕਿਲੋਮੀਟਰ ਦੇ ਨੇੜੇ।
ਹੂੰ
ਹਾਂ, ਤੇ ਅਸੀਂ ਉੱਥੇ ਗਏ, ਫਿਰ ਉਹਨਾਂ ਨੇ ਵਧੀਆ ਸਾਨੂੰ ਦੱਸਿਆ ਸਾਰੇ ਬਾਰੇ ਇਹਦੇ ਬਾਰੇ।
ਹੂੰ
ਤੇ ਅਸੀਂ ਉਹਨਾਂ ਦੇ ਦੁਆਰਾ ਜਿਹੜਾ ਨਹੀਂ ਪਤਾ ਲੱਗਦਾ ਸੀ ਜਾਂ ਜਿਵੇਂ ਹੁਣ ਕ੍ਰੈਸ਼ਰ ਵਗੈਰਾ ਮੰਗਾਇਆ, ਇਹ ਵੀ ਅਸੀਂ ਮੰਨ ਲਓ ਉਹਨਾਂ ਨੂੰ ਪੁੱਛ ਕੇ ਸਾਨੂੰ ਆਪ ਨਾਲ ਉਹਨਾਂ ਨੇ ਜਾ ਕੇ ਦਵਾਇਆ।
ਹੂੰ। ਅੱਛਾ ਯਾਰ ਮੈਂ ਉਹਨੂੰ ਇਹ ਗੱਲ ਆਖੀ, ਉਹਨੇ ਮੈਨੂੰ ਕਿਹਾ ਐਡ ਕਰਨੀ ਆ।
ਹਾਂ
ਮੈਂ ਉਹਨੂੰ ਕਿਹਾ ਵੀਰੇ ਖਾਣ ਵਾਲੇ ਸੰਬੰਧ ਚੀਜ਼ ਆ, ਮੈਂ ਹਰੇਕ ਦੀ ਐਡ ਜਣੇ ਖਾਣੇ ਦੀ ਕਰਕੇ ਅਗਲੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਸਕਦਾ।
ਠੀਕ ਹੈ। ਹਾਂ ਹਾਂ, ਨਹੀਂ ਨਹੀਂ ਬਿਲਕੁਲ ਬਿਲਕੁਲ ਆ ਵੀਰੇ। ਹਾਂ
ਮੈਂ ਤਾਂ 4 ਰੁਪਈਏ ਲਊਂਗਾ, ਜੇਬ 'ਚ ਪਾਊਂਗਾ, ਤੁਰ ਜੂੰਗਾ, ਪਰ ਗਾਂਹ ਵਾਲੇ ਦਾ ਮੈਨੂੰ ਪਾਪ ਲੱਗੂਗਾ ਜੇ ਕਿਸੇ ਦਾ ਪੇਟ ਹੀ ਖਰਾਬ ਹੋ ਗਿਆ ਹਨਾ।
ਬਿਲਕੁਲ ਬਿਲਕੁਲ, ਪੇਟ ਹੀ ਖਰਾਬ ਹੋ ਗਿਆ। ਬਿਲਕੁਲ ਬਿਲਕੁਲ ਵੀਰੇ।
ਵੀ ਖੰਡ ਵੇਚੀ ਜਾਂਦੇ ਅੱਜ ਕੱਲ੍ਹ ਬਾਈ, ਇਹ ਕੁਛ ਹੀ ਹੁੰਦਾ ਹਨਾ।
ਹਾਂ ਨਹੀਂ ਨਹੀਂ, ਇਹ ਗੱਲ ਸਹੀ ਹੈ ਜੀ, ਸਹੀ ਹੈ। ਹਾਂ
ਲਾ ਕੇ ਬੋਰਡ ਗੁੜ ਦਾ ਤੇ ਉਹ ਕੱਚਾ ਕੁੱਚਾ ਜਿਹਾ ਕਰਕੇ ਤੇ ਕਚਲਾ ਮਚਲਾ ਜਿਹਾ ਕਰਕੇ ਵੇਚੀ ਜਾਂਦੇ ਆ।
ਹਾਂ ਹਾਂ ਬਿਲਕੁਲ। ਉਹ ਤਾਂ ਵੀਰੇ ਬਾਕੀਆਂ ਸਾਰੇ ਕਿਤੇ ਤਕਰੀਬਨ ਨਾ ਜਿਹੜਾ ਖੰਡ ਵਾਲਾ ਤਾਂ ਅਸੀਂ ਆਪ ਮੰਨ ਲਓ ਅਸੀਂ ਕ੍ਰੈਸ਼ਰ ਲੈਣ ਗਏ ਸੀ, ਅਸੀਂ ਆਪ ਦੇਖਿਆ ਉੱਥੇ ਬਣਦਾ ਜਿਹੜਾ ਆਪਾਂ ਕਹਿੰਦੇ ਨਾ ਦੁਕਾਨਾਂ ਤੇ ਗੁੜ, ਅਗਲਾ ਕਹਿੰਦਾ ਸਾਨੂੰ ਯਾਰ 50 ਰੁਪਏ ਮਿਲੀ ਜਾਂਦਾ, ਮੰਨ ਲਓ ਦੁਕਾਨਾਂ ਤੇ 45 ਮਿਲਦਾ, 50 ਮਿਲਦਾ।
ਹਾਂ ਹੂੰ
ਤੇ ਪਰ ਅਸੀਂ ਉੱਥੇ ਆਪ ਜਾ ਕੇ ਜਦੋਂ ਦੇਖਿਆ ਕਈ ਵਾਰੀ ਜਿਵੇਂ ਜਿੱਥੇ ਆ ਗੁੜ ਤਿਆਰ ਹੁੰਦਾ, ਪਹਿਲਾਂ ਤਾਂ ਉੱਥੇ ਸਫਾਈ ਕੋਈ ਨਹੀਂ, ਜਿਹੜਾ ਆਪਣਾ ਮੰਨ ਲਓ ਉਧਰੋਂ ਮੰਡੀਆਂ ਚੋਂ ਗੁੜ ਇੱਧਰ ਨੂੰ ਆਉਂਦਾ, ਫਿਰ ਉੱਥੇ ਖੰਡ ਤਾਂ ਬਸ ਮੰਨ ਲਓ ਐ ਸਾਹਮਣੇ ਹੀ ਪਈ ਆ, ਕੋਈ ਰੋਕਦਾ ਟੋਕਦਾ ਵੀ ਹੈ ਨਹੀਂ ਮੇਰੇ ਹਿਸਾਬ ਨਾਲ।
ਹੂੰ ਹੂੰ ਹੂੰ। ਨਹੀਂ ਨਹੀਂ, ਉਹਨਾਂ ਨੂੰ ਤਾਂ ਬੋਰੀਆਂ ਧੋ ਕੇ ਸੁੱਕਣੀਆਂ ਪਾਈਆਂ, ਉਹ ਤਾਂ ਲਾਨ ਕਰਕੇ ਪਾਉਂਦੇ ਆ, ਉਹ ਕਹਿੰਦੇ ਆਹ ਪਾਈਆਂ ਸੁੱਕਣੀਆਂ ਪਾਈਆਂ ਹੋਈਆਂ ਹਨਾ।
ਬਿਲਕੁਲ ਬਿਲਕੁਲ ਆਈ ਪਈਆਂ। ਹਾਂ ਬਿਲਕੁਲ ਬਿਲਕੁਲ, ਕੋਈ ਉਹ ਹਾਂਜੀ।
ਹਾਂ
ਤੇ ਬਾਕੀ ਆਪਣਾ ਇੱਥੇ ਪਿਆ ਕੋਈ, ਅਸੀਂ ਤਾਂ ਜਿਹੜੇ ਬੰਦੇ ਆ ਨਾ ਕਈ ਵਾਰ ਸਾਨੂੰ ਅਗਲਾ ਕਹਿੰਦਾ ਵੀ ਚਾਹ ਤੇ ਜਾਂ ਮੈਲ ਮਾੜੀ ਮੋਟੀ ਆਉਂਦੀ ਆ ਜਾਂ ਹੋਰ ਆ, ਜਦੋਂ ਅਸੀਂ ਤਿਆਰ ਕਰਦੇ ਹਾਂ, ਅਸੀਂ ਬੰਦਿਆਂ ਨੂੰ ਇਹੀ ਕਹਿੰਦੇ ਵੀ ਤੁਸੀਂ ਆਪਾਂ ਚਾਹ ਪਹਿਲਾਂ ਆਪਾਂ ਬਣਾ ਕੇ ਦੇਖੋ ਉੱਥੇ।
ਹੂੰ। ਅੱਛਾ। ਹੂੰ
ਅਸੀਂ ਹੁਣ ਆਪ ਮੰਨ ਲਓ ਸਾਡੇ ਤਾਂ ਖੰਡ ਹੋਣੀ ਕੀ, ਜਾਂ ਕੋਈ ਬੈਠੇ ਗੁੜ ਚਾਂ, ਤੇ ਇਹ ਬੰਦੇ ਹੁਣ ਚਾਹ ਸ਼ੱਕਰ ਦੀ ਵੀ ਤੇ ਗੁੜ ਦੀ ਵੀ ਪਹਿਲਾਂ ਆਪ ਬਣਾਉਂਦੇ ਆ, ਉਧਰ ਬਣਾ ਕੇ ਟੇਸਟ ਕਰਕੇ ਵਧੀਆ ਚੈੱਕ ਕਰਕੇ ਉਦੋਂ ਗਾਂਹ ਹੀ ਅਸੀਂ ਗਾਂਹ ਇੱਧਰ ਨੂੰ ਕਰਦੇ ਹਾਂ।
ਹੂੰ ਹੂੰ। ਤੇ ਕਿੰਨੇ ਤਰ੍ਹਾਂ ਦਾ ਗੁੜ ਕਿੰਨੇ ਤਰ੍ਹਾਂ ਦਾ ਦੇਵਾਂਗੇ? ਇੱਕ ਤਾਂ ਉਹ ਪੇਸੀਆਂ ਜਿਹਾਂ ਵਾਲਾ ਹੋ ਗਿਆ,
ਹਾਂਜੀ, ਤੇ ਉਦੋਂ ਬਾਅਦ ਜਿਵੇਂ ਆਪਣੇ ਕੋਲ ਬਰਫੀ ਵਾਲਾ ਆ ਗਿਆ।
ਬਰਫੀ ਵਾਲਾ।
ਹਾਂਜੀ, ਇਹ ਉਧਰ ਪਿਆ।
ਆਹਾ ਜੀ।
ਹਾਂਜੀ, ਇਹਦੇ ਨਾਲ ਦਾ ਬਿਲਕੁਲ ਇਹ।
ਹਾਂ।
ਹਾਂਜੀ, ਇਹਦੇ ਨਾਲ ਦਾ ਇਹ ਜੰਮਿਆ ਹੋਊ, ਇੱਧਰੋਂ ਕੱਢ ਲਓ ਟਿੱਕੀ।
ਹੂੰ।
ਤੇ ਇੱਕ ਆਪਣੇ ਕੋਲ ਆਮਲੇ ਵਾਲਾ, ਤੇ ਬਾਕੀ ਹੋਰ ਵੈਰਾਈਟੀਆਂ ਵੀ ਹੁਣ ਤਿਆਰ ਕਰਦੇ ਆ ਹੌਲੀ ਹੌਲੀ।
ਇਹ ਦਿਓ। ਹੂੰ
ਬਾਕੀ ਆਪਾਂ ਨੂੰ ਹਜੇ ਥੋੜਾ ਟਾਈਮ ਹੋਇਆ, ਜਿਵੇਂ ਮੰਨ ਲਓ ਮਹੀਨਾ ਕੀ ਹੋਇਆ ਸਟਾਰਟ ਕੀਤੇ ਨੂੰ, ਤੇ ਜਿਵੇਂ ਜਿਵੇਂ ਆਪਾਂ ਨੂੰ ਵਧੀਆ ਲੱਗੀ ਜਾਂਦਾ।
ਹੂੰ। ਹਾਂ,
ਤੇ ਨਾਲ
ਆਪਣੇ ਇਲਾਕੇ 'ਚ ਕੱਢਦੇ ਨਹੀਂ ਤਾਂ ਦਾਰੂ ਵਾਲਾ ਵੀ ਕਹਿ ਦਿੰਦੇ।
ਦਾਰੂ ਵਾਲਾ ਵੀ ਆਹ ਕਹਿ ਦਿੰਦੇ ਆ, ਪਰ ਉਹ ਤਾਂ ਨਹੀਂ ਆਪਾਂ ਉਹ ਕਰਦੇ ਵੈਸੇ।
ਆਪਣੇ ਏਰੀਏ 'ਚ ਕਰਦਾ ਨਹੀਂ ਕੋਈ, ਆਪਣੇ ਏਰੀਏ 'ਚ ਕੋਈ ਇਹੋ ਜਿਹਾ ਕੰਮ ਹੈ ਨਹੀਂ, ਰਿਵਾਜ ਹੈ ਨਹੀਂ।
ਹਾਂਜੀ ਹਾਂ, ਇਹ ਬਿਲਕੁਲ ਹਾਂ ਹਾਂ ਰਿਵਾਜ ਹੈ ਨਹੀਂਗਾ ਜੀ।
ਹਾਂ, ਤੇ ਜੇ ਕੋਈ ਬਾਹਰ ਬੂਰ ਮੰਗਾਉਣਾ ਚਾਹਵੇ?
ਭੇਜਿਆ ਕਰਾਂਗੇ ਬਾਈ ਜ਼ਰੂਰ।
ਹਾਂ,
ਹਾਂ, ਭੇਜਾਂਗੇ ਜ਼ਰੂਰ। ਤੇ ਬਾਕੀ ਆਪਣਾ ਉਹ ਵੀ ਆਪਾਂ ਬਣਾ ਦਿੰਦੇ ਵੀਰੇ, ਬਣਾਵਾਂਗੇ, ਉਹ ਵੀ ਬਣਾਇਆ ਕਰਾਂਗੇ।
ਤੇ ਜੇ ਕੋਈ ਆਪ ਦਾ ਕਮਾਦ ਲੈ ਕੇ ਆ ਜੇ? ਹਾਂਜੀ।
ਉਹ ਥੋੜਾ ਸਾਨੂੰ ਨਾ ਮੰਨ ਲਓ ਦਿਨਾਂ ਦੀ ਪ੍ਰੋਬਲਮ ਸੀ, ਜਿਵੇਂ ਆਪਣੇ ਆਹ ਮੌਸਮ ਨਹੀਂ ਸੀ ਅਜੇ ਵਧੀਆ ਤੇ ਬਾਲਣ ਨਹੀਂ ਸੀ ਸੁੱਕਦਾ, ਤੇ ਜਦੋਂ ਆਹ ਬਾਲਣ ਹੁਣ ਮੰਨ ਲਓ ਵਧੀਆ ਸੁੱਕਣ ਲੱਗ ਗਿਆ, ਉਦੋਂ ਬਾਅਦ ਉਹ ਵੀ ਬਣਾਵਾਂਗੇ ਮਗਰੋਂ ਬਣਾਵਾਂਗੇ ਵੀਰੇ ਜ਼ਰੂਰ।
ਹਾਂ। ਹੂੰ। ਹਾਂ, ਲੋਕਾਂ ਦਾ ਬਣਾ ਕੇ ਦਿਆ ਕਰੋ।
ਸਾਰੇ ਆਪ ਭਰਾ ਆਪਦੇ ਵਰਗੇ ਹੀ ਆ।
ਹਾਂ,
ਜੇ ਹੁਣ ਆਪਾਂ ਇਕੱਲਾ ਆਪਦੇ ਸੋਚ ਕੇ ਚੱਲੀ ਜਾਈਏ, ਤੇ ਜਿਹਦੇ ਕੋਲ ਹੈਗਾ ਮੰਨ ਲਓ ਬਣਾ ਲਵੇ ਤਾਂ ਆਪਾਂ ਨੂੰ ਕੋਈ ਨਾ।
ਅਗਲੀ ਸਾਲ ਨੂੰ ਪ੍ਰੀਤ ਲਾਈਏ ਕਨਾਲ ਖੰਡ ਕਮਾਦ, ਹਨਾ ਹਨਾ, ਅਗਲੇ ਸਾਲ ਨੂੰ ਲਾਈਏ ਹਨਾ ਆਪਦਾ ਊਂ ਹੀ ਵੈਸੇ ਹੀ।
ਬਿਲਕੁਲ ਬਿਲਕੁਲ, ਤੁਸੀਂ ਤਾਂ ਨੇੜੇ ਆ ਨਾਲੇ ਬਾਈ, ਲਾਓ ਹੋਰ। ਹਾਂ ਹਾਂ, ਨਹੀਂ ਨਹੀਂ ਚਾਹੀਦਾ ਹੀ ਆ ਨਾਲੇ ਯਾਰ, ਖੰਡ ਦਾ ਖਹਿੜਾ ਛੁੱਟਦਾ।
ਹਾਂ।
ਮੰਨ ਲਓ ਹਰ ਚੀਜ਼ ਨੂੰ ਮੰਨ ਲਓ ਅਪਣਾਉਣ ਲਈ ਟਾਈਮ ਲੱਗਦਾ। ਜੇ ਹੁਣ ਤੁਸੀਂ ਗੁੜ ਖਾਣ ਲੱਗੋਗੇ ਤਾਂ ਉਹਨੂੰ ਟਾਈਮ ਲੱਗੂਗਾ। ਹੁਣ ਕਿਹਨਾਂ ਆਪਾਂ ਨੂੰ ਆਦਤ ਨਹੀਂ ਬਣਦੀ, ਖੰਡ ਦੀ ਆਦਤ ਬਣੀ ਵੀ ਆ।
ਅੱਜ ਦੇ ਟਾਈਮ 'ਚ ਮਾੜੀ ਹੋਈ ਪਈ ਸਭ ਤੋਂ ਖੰਡ ਆ।
ਹਾਂ, ਖੰਡ ਹੀ ਆ।
ਖੰਡ ਦੁਸ਼ਮਣ ਆ ਆਪਣੇ ਸਰੀਰ ਦੇ।
ਹੂੰ।
ਜਿੰਨਾ ਆਪਾਂ ਖੰਡ ਦੀ ਆਪਾਂ ਵਧਾਈ ਜਾਂਦੇ ਡੋਜ਼, ਚਾਹ 'ਚ ਹਰੇਕ ਕਾਹ 'ਚ ਖੰਡ ਹੀ ਪੱਟਦੀ ਆ ਸਭ ਤੋਂ ਵੱਧ।
ਨਹੀਂ ਨਹੀਂ, ਵਧੀਆ, ਲੋਕ ਬਰਫੀ ਵੀ ਗੁੜ ਦੀ ਖਾਣ ਲੱਗ ਗਏ।
ਕੱਲੀ ਸ਼ੂਗਰ ਨਹੀਂ, ਸਾਰੀਆਂ ਬਿਮਾਰੀਆਂ ਖੰਡ ਨਾਲ ਸ਼ੁਰੂ।
ਹਾਂ, ਬਿਲਕੁਲ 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 ਵੀਰੇ।
ਇਹ ਪੈਸੇ ਪਿੱਛੇ ਜੇ ਧੱਕ ਜੀ ਬਾਗੀ ਸੀ, ਚਿੱਟੀ ਚਿੱਟੀ ਜੀ ਬਰਫੀ, ਹੁਣ ਤਾਂ ਲੋਕ ਬਰਫੀ ਵੀ ਭਾਰਦੇ ਖਾਖੀ ਜੀ
ਲੋਕ ਨਾ ਦੁਬਾਰਾ ਲੋਕ ਵੀ ਸੁਚੇਤ ਹੋ ਗਏ ਇਹ ਗੱਲਾਂ ਤੋਂ, ਮੁੜਨ ਲੱਗ ਗਏ ਵਾਪਸ। ਮੰਨ ਲਓ ਪੁਰਾਣੇ ਜਿਵੇਂ ਆ ਹੁਣ ਪਹਿਲਾਂ ਨਾ ਮੰਨ ਲਓ ਪੁਰਾਣੇ ਆਪਣੇ ਬਜ਼ੁਰਗਾਂ ਤੋਂ ਸੁਣਦੇ ਆ, ਉਹ ਕਹਿੰਦੇ ਵੀ ਹਰ ਖੇਤ ਖੇਤ ਘਲਾੜੀ ਲੱਗੀ ਹੁੰਦੀ ਸੀ, ਆਪਦੀ ਆਪਦੀ ਘਲਾੜੀ ਲੱਗੀ ਹੁੰਦੀ ਸੀ, ਮੌਜ ਨਾਲ ਗੁੜ ਬਣਾਉਂਦੇ ਖਾਂਦੇ, ਘਰਾਂ 'ਚ ਵੰਡਦਾ।
ਨਾ ਆਪਦੀ ਆਪਦੀ।
ਉਹ ਤਾਂ ਹੁਣ ਸਿਸਟਮ ਰਿਹਾ ਹੀ ਨਹੀਂ ਕਿਤੇ।
ਹੁਣ ਫਿਰ ਆਪਣੇ ਗੁੜ ਵਾਲੀ ਚਾਹ ਬੰਦ ਹੀ ਹੋ ਗਈ
ਅਸਲ ਹਰ ਬੰਦਾ ਖੇਚਲ ਤੋਂ
ਹਾਂਜੀ ਹਾਂ
ਸੀ, ਹੁਣ ਦੁਬਾਰੇ ਚੱਲ ਪਈ।
ਚੱਲਦਾ ਨਾ ਵੀ ਖੇਚਲ ਕਰਨੀ ਪੈਂਦੀ ਆ।
ਹਾਂ
ਹਾਂ
ਜਿਵੇਂ ਇਹਨੂੰ ਬਣਾਉਣ ਵਾਸਤੇ ਕਿੰਨਾ ਟਾਈਮ ਚਾਹੀਦਾ।
ਹਾਂ
ਹੂੰ
ਪਹਿਲਾਂ ਦੇਖੋ ਰਸ ਨਿਕਲਦਾ ਤੇ ਦੋ ਤਿੰਨ ਵਾਰੀ ਉਹਨੂੰ ਕਾੜਦੇ ਆ,
ਹਾਂ ਹਾਂ
ਹਾਂ
ਸੁਕਾਉਂਦੇ ਆ। ਇਹ ਟਾਈਮ ਤੋਂ ਹਰ ਬੰਦਾ ਭੱਜ ਜਾਂਦਾ।
ਹਾਂਜੀ
ਹਾਂ।
ਅਗਲਾ ਕਹਿੰਦਾ ਜਲਦੀ ਵਾਲਾ ਕੰਮ ਨਿਬੇੜੀਏ ਆਪਾਂ, ਐਂ ਕਰ ਲਈਏ।
ਬਿਲਕੁਲ। ਹੂੰ
ਉਹ
ਪਰ ਰਿਜ਼ਲਟ ਜਿਹੜੇ ਇਹਨਾਂ ਦੇ ਜ਼ਿਆਦਾ ਵਧੀਆ।
ਯਾਰ ਜਲਦੀ ਟਾਈਮ ਤਾਂ ਸਾਡੇ ਕੋਲੇ ਇੰਨਾ ਹੈ ਨਹੀਂ ਬਈ, ਜੇ ਫਾਟਕ ਲੱਗਿਆ
ਹਾਂਜੀ,
ਹਾਂ
ਤੇ ਪੁੱਤ ਦਾ ਉਹਦੇ ਥੱਲੇ ਦੀ ਮੋਟਰਸਾਈਕਲ ਤਾਂ ਲੰਘਾ ਲੈਣਾ।
ਇਹ ਰਿਜ਼ਲਟ ਜਿਹੜੇ ਮਰਜ਼ੀ ਬਾਅਦ ਚ ਆਉਣ,
ਬਿਲਕੁਲ ਹਾਂ
ਹਾਂ
ਰਿਜ਼ਲਟ ਬਾਅਦ ਜਿਹੜੇ ਮਰਜ਼ੀ ਹੁਣ
ਬਿਲਕੁਲ ਬਿਲਕੁਲ ਆਈ ਆ।
ਟਾਈਮ ਤਾਂ ਸਾਡੇ ਕੋਲ ਇੰਨਾ ਕੁ ਹੈ ਨਹੀਂ ਵੀ ਫਾਟਕ ਲੱਗਿਆ ਤੇ ਖੜ ਜਗੇ
ਇੰਨਾ ਕੁ ਟਾਈਮ ਹੀ ਆ। ਹਾਂਜੀ,
ਹਾਂਜੀ ਹਾਂ, ਹੈ ਤਾਂ ਆਈ ਆ ਬਾਈ।
ਹੈਂ।
ਹਾਂ
ਹੈ ਤਾਂ ਏਦਾਂ ਹੀ
ਯਾਰ ਇੱਥੋਂ ਤੱਕ ਵੀ ਟਾਈਮ ਹੈ ਨਹੀਂ ਆਪਦੇ ਚ ਵੀ। ਜੇ ਦੋ ਕਾਰਾਂ ਐ ਲੱਗ ਗਈਆਂ ਬਾਈ ਚਾਂਸ ਮਗਰ ਖੜੀ ਆ ਤੇ ਹਾਰਨ ਨੱਪੀ ਜਾਣਾ, ਲੜ ਪੈਣਾ, ਗਾਂਹ ਜਾ ਕੇ ਭਾਵੇਂ ਪੈਣਾ ਹੀ ਹੋਵੇ।
ਬਸ,
ਸਬਰ ਨਹੀਂ।
ਪੇਸ਼ੈਂਸ ਹੈ ਨਹੀਂ, ਪਰ ਪੇਸ਼ੈਂਸ ਵੱਡੀ ਚੀਜ਼।
ਹਾਂ ਇਹ ਗੱਲ ਬਿਲਕੁਲ ਆ ਜੀ। ਸਹਿਣਸ਼ੀਲਤਾ ਹੈ ਨਹੀਂ, ਉਹੀ ਗੱਲ ਆ ਵੀ ਮੰਨ ਲਓ ਹਰ ਚੀਜ਼ ਦਾ ਟਾਈਮ ਲੱਗਦਾ, ਮੰਨ ਲਓ ਮੁੜਨ ਨੂੰ ਮੁੜੇ ਆਉਣਗੇ ਲੋਕ, ਕੁਛ ਟਾਈਮ ਲੱਗੂਗਾ,
ਹਾਂ ਹਾਂ ਹਾਂ,
ਜੇ ਬਜ਼ੁਰਗਾਂ ਨੇ ਆਪਣਿਆਂ ਨੇ ਮਿਹਨਤਾਂ ਕੀਤੀਆਂ ਨਾ, ਅੱਜ ਮੌਜਾਂ ਵੀ ਕਰਦੇ ਆ।
ਪਰ ਹਾਂ ਹਾਂਜੀ ਹਾਂ ਮੌਜਾਂ ਕਰਦੇ ਆ।
ਮੌਜਾਂ ਵੀ ਕਰਦੇ
ਅੱਜ ਦੇਖੋ ਜਿੰਨੇ ਪੁਰਾਣੇ ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ, ਖੁਰਾਕਾਂ ਖਾਧੀਆਂ, ਉਹਨਾਂ ਨੂੰ ਕਿਸੇ ਨੂੰ ਕੋਈ ਬਿਮਾਰੀ ਨਹੀਂ ਗੀ, ਸਾਰੇ ਤੰਦਰੁਸਤ ਆ।
ਯਾਰ। ਅੱਜ ਵੀ ਹੱਥ ਫੜ ਲੈਣ ਤਾਂ ਜਮੂਰ ਵਰਗੇ ਹੱਥ ਆ ਬਜ਼ੁਰਗਾਂ ਦੇ, ਹੈਂ
ਬਿਲਕੁਲ ਬਿਲਕੁਲ ਬਾਈ। ਬਾਕੀ ਐ ਨਾ, ਇਹ ਤਾਂ ਨਾਲ ਨੈਚੁਰਲ ਆ, ਮੰਨ ਲਓ ਰੋਟੀ ਤੋਂ ਬਾਅਦ ਬੰਦਾ ਟੇਸਟ ਕਰੇ ਗੁੜ ਦਾ, ਵਧੀਆ ਗੱਲ ਹੀ ਆ, ਪੇਟ ਦੀਆਂ ਅੱਧੀਆਂ ਬਿਮਾਰੀਆਂ ਚੱਕੀਆਂ ਜਾਂਦੀਆਂ।
ਯਾਰ। ਜਿੰਨੇ ਕਿਸੇ ਬੰਦਿਆਂ ਦੇ ਹੱਡ ਪੈਰ ਜੋੜ ਦੁਖਦੇ ਆ ਨਾ, 99% ਕੈਲਸ਼ੀਅਮ ਦੀ ਕਮੀ ਨਾਲ ਦੁਖਦੇ।
ਹਾਂ ਹੂੰ ਬਸ ਬਿਲਕੁਲ ਬਿਲਕੁਲ ਹਾਂ
ਬਿਲਕੁਲ, ਵਿਟਾਮਿਨ ਡੀ ਤਾਂ ਬਾਈ ਜੀ ਬੱਚੇ ਤੋਂ ਲੈ ਕੇ ਸਿਆਣੇ ਤੱਕ, ਧੁੱਪ ਦੇਖੀ ਨਹੀਂ ਕਿਸੇ ਨੇ, ਏਸੀ ਚ ਨਿਕਲਦੇ ਨਹੀਂ।
ਹਾਂ, ਢੂਈਆਂ ਦੁਖਦੀਆਂ, ਇਹ ਸਾਰਾ ਖੰਡ ਵਾਲਾ ਕੇਸ ਆ।
ਬਸ ਆਹ ਸਿਸਟਮ ਆ।
ਜੇ ਤੁਸੀਂ ਗੁੜ ਖਾਂਦੇ ਆ, ਤੁਹਾਡੀ ਢੂਈ ਢਾਈ ਦੀ ਤਾਂ ਮਜਾਲ ਹੀ ਨਹੀਂ ਦੁਖਦੀ, ਹੈਂ।
ਹੂੰ
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਆਪ ਪੂਰੀਆਂ ਹੋ ਜਾਂਦੀਆਂ।
ਨਹੀਂ ਖਾਣਾ ਉਹੀ ਆ ਨਾ, ਰੂਟੀਨ ਮੰਨ ਲਓ ਬਣਾਉਣੀ ਬਹੁਤ ਔਖੀ ਆ ਹਰ ਕਿਸੇ ਨੂੰ ਇਹ ਕੰਮ 'ਚ, ਪਰ ਬਣਾਉਣੀ ਚਾਹੀਦੀ ਆ।
ਹਾਂ,
ਇਹ ਤਾਂ ਸੌਖੀ ਛੁੱਟ ਸਕਦੀ ਹੈ ਬਈ, ਚਾਹ ਆਪਾਂ ਘਰਾਂ 'ਚ ਸਾਰੇ ਹੀ ਬਣਾਉਣੇ ਆ, ਇੱਥੋਂ ਹੀ ਸਟਾਰਟ ਕਰ ਲਈਏ ਆਪਾਂ, ਖੰਡ ਨੂੰ ਛੱਡ ਕੇ ਗੁੜ ਤੇ ਸ਼ੱਕਰ ਦੀ ਬਣਾਉਣ ਲੱਗ ਜੀ, ਅੱਧੀਆਂ ਬਿਮਾਰੀਆਂ ਘਟ ਜਾਣਗੀਆਂ।
ਹਾਂ ਬਸ
ਬਾਪੂ ਨੇ ਯਾਰ, ਸਾਡੇ ਬਾਪੂ ਨੇ ਕਹਿਣਾ, ਉਹਨੇ ਕਹਿਣਾ ਜੇ ਬਲਦ ਖੇਤ ਛੇਤੀ ਨਹੀਂ ਨਾ ਜਾਂਦਾ ਤੇ ਤੂੰ 10 ਦਿਨ ਗੁੜ ਚਾਰ ਤੇ ਤੂੰ ਦੇਖੀ ਜਾਂਦਾ ਕਿਵੇਂ ਛਾਲਾਂ ਮਾਰਦਾ।
ਹੂੰ
ਇੱਕ ਪੇਸੀ ਉੱਥੇ ਲਿਆ ਕੇ ਚਾਰ ਦੇਣੀ, ਉਹਨੇ ਕਹਿਣਾ ਉੱਥੇ ਵੀ ਮਿਲੂਗਾ।
ਬਸ ਇਹ ਉਹ ਹੁਣ ਆ ਬਾਈ ਆਪਾਂ ਆਪ ਖਾਣ ਦੀ ਤਾਂ ਗੱਲ ਦੂਰ ਆ, ਆਪਾਂ ਪਸ਼ੂਆਂ ਨੂੰ ਵੀ ਨਹੀਂ ਪਾਉਂਦੇ ਹੁਣ।
ਪਰ ਪਾਵਰ ਆ ਯਾਰ, ਜਾਨ ਆ ਗੁੜ 'ਚ ਯਾਰ।
ਕੋਈ ਟਾਵੇਂ ਘਰ ਹੋਣਗੇ ਜਿਹੜੇ ਵਧੀਆ, ਮੰਨ ਲਾ ਜਿਹਨਾਂ ਨੂੰ ਪਤਾ ਇਹ ਚੀਜ਼ ਬਾਰੇ, ਉਹ ਪਸ਼ੂਆਂ ਨੂੰ ਵੀ ਖਵਾਉਂਦਾ, ਦੁੱਧ ਵਾਲੇ ਪਸ਼ੂਆਂ ਨੂੰ ਖਵਾਉਂਦਾ, ਮੰਨ ਲਓ ਜਿਵੇਂ ਜਿਹੜੇ ਹਿਸਾਬ ਨਾਲ ਠੰਡ ਪੈਂਦੀ ਆ।
ਹਾਂ ਹੂੰ
ਤੇ ਨਹੀਂ ਤਾਂ ਹੁਣ ਕੋਈ ਹੈ ਹੀ ਨਹੀਂ, ਅਗਲਾ ਕਹਿੰਦਾ ਯਾਰ ਮਹਿੰਗਾ ਕੀ ਕਰਨਾ, ਛੱਡੋ ਪਰਾਂ।
ਹਾਂ, ਨਹੀਂ ਨਹੀਂ, ਸਿਹਤ ਨੂੰ ਕੋਈ ਮਹਿੰਗੀ ਚੀਜ਼ ਨਹੀਂ।
ਹਾਂ ਸਿਹਤ ਨੂੰ ਮਹਿੰਗਾ ਕੁਝ ਵੀ ਹੈ ਨਹੀਂ। ਬਿਲਕੁਲ ਬਿਲਕੁਲ
ਜਦੋਂ 100 ਸੁੱਖ ਇੱਕ ਤੰਦਰੁਸਤੀ, ਬੰਦਾ ਇੱਕ ਤੰਦਰੁਸਤੀ ਲਈ 100 ਸੁੱਖ ਵੇਚ ਦਿੰਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂ ਬਿਲਕੁਲ ਬਿਲਕੁਲ ਬਾਈ। ਹੂੰ ਹੂੰ
ਤੇ ਇਹ ਤਾਂ ਸਾਰੀ ਇੱਕ ਦਿਨ ਦੇ ਵਿੱਚ 20 ਕੁ ਰੁਪਈਏ ਵੱਧ ਵਾਲੀ ਗੇਮ ਆ, ਜ਼ਿਆਦਾ ਨਹੀਂ ਵੱਡੀ ਕੋਈ।
ਨਹੀਂ 20 ਵੀ ਹੈ ਨਹੀਂ ਵੀਰੇ, ਜੇ ਸਹੀ ਬਣਾਉਣਾ ਨਹੀਂ ਹੈ ਨਹੀਂ ਇੰਨਾ ਕੋਈ ਇਹਦੇ 'ਚ।
ਨਹੀਂ ਆਈ ਨਹੀਂ ਫਰਕ ਭਾਜੀ, ਮਿਹਨਤ ਵੀ ਬਹੁਤ ਆ ਯਾਰ, ਮਿਹਨਤ ਵੀ ਬਹੁਤ ਆ।
ਹਾਂ ਮਿਹਨਤ ਬਹੁਤ ਆ, ਤੇ ਬਾਕੀ ਇੰਨਾ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਲੁੱਟ ਪਈ ਆ, ਲੁੱਟ ਵਾਲਾ ਸਿਸਟਮ ਇਹ 'ਚ ਕੁਛ ਨਹੀਂਗਾ।
ਹਾਂ ਹਾਂ
ਹਾਂ ਮਿਹਨਤ ਆ, ਇੱਕ ਸੰਤੁਸ਼ਟੀ ਆਉਂਦੇ ਬੰਦਿਆਂ ਨੂੰ ਜਿਹੜੇ ਖਾਂਦੇ ਆ, ਆ ਕੇ ਦੁਬਾਰਾ ਅਗਲਾ ਕਹਿੰਦਾ ਯਾਰ ਬਹੁਤ ਵਧੀਆ ਬਣਿਆ ਤੇ ਬਹੁਤ ਵਧੀਆ ਲੱਗਿਆ ਖਾ ਕੇ।
ਹੂੰ
ਸਾਨੂੰ ਦੋ ਚਾਰ ਬੰਦੇ ਆਏ ਵੀ ਕਹਿੰਦੇ ਯਾਰ ਸਾਨੂੰ ਨਾ ਮੰਨ ਲਓ ਤੇਜ਼ਾਬ ਵਾਂਗੂ ਬਣ ਜਾਂਦਾ ਜੀ ਚਾਹ ਪੀ ਕੇ ਕਈ ਵਾਰੀ। ਅਸੀਂ ਕਹਿੰਦੇ ਆ ਖਾਣਾ ਇਹਦਾ ਤੇਰਾ ਗੁੜ ਲੈ ਕੇ ਗਏ ਆ, ਅੱਗੇ ਦੋ ਵਾਰੀ ਲੈ ਕੇ ਗਏ ਆ। ਤੇ ਹੁਣ ਕਈ ਬੰਦੇ ਤਾਂ ਇਹੋ ਜਿਹੇ ਆਉਂਦੇ ਆ, ਆ ਕੇ ਕਹਿ ਦੇਣਗੇ, ਅਸੀਂ ਕਹਿੰਦੇ ਚੈੱਕ ਕਰ ਲੈ ਵੀਰੇ, ਉਹ ਕਹਿੰਦਾ ਯਾਰ ਮੈਂ ਤਿੰਨ ਵਾਰੀ ਪਹਿਲਾਂ ਲੈ ਗਿਆ। ਜਾਣੀ ਉਹ ਚੀਜ਼ ਸੁਣ ਕੇ ਆਪ ਨੂੰ ਐਂ ਹੁੰਦਾ ਵੀ ਯਾਰ ਬਹੁਤ ਵਧੀਆ ਹੀ ਆ।
ਹੂੰ ਯਾਰ ਮੈਂ ਤੁਹਾਨੂੰ ਇੱਕੋ ਹੀ ਸਲਾਹ ਦਿੰਨਾ ਸੱਜਣੋ, ਬਈ ਗੁੜ ਖਾਓਗੇ ਨਾ, ਤੁਹਾਨੂੰ ਆਪ ਹੀ ਸਵੇਰ ਤੋਂ ਲੈ ਕੇ ਆਥਣ ਤੱਕ ਪਤਾ ਲੱਗੂਗਾ ਕਿ ਫਰਕ ਆ। ਤੀਜੇ ਦਿਨ ਦੁਨੀਆ ਦੀ ਕੋਈ ਦਵਾਈ ਨਾਲ ਇੰਨੀ ਛੇਤੀ ਮੋੜ ਨਹੀਂ ਪੈਂਦਾ ਜਿੰਨੀ ਛੇਤੀ ਤੁਹਾਨੂੰ ਤੇਜ਼ਾਬ ਤਜੂਬ ਤੋਂ ਗੁੜ ਨਾਲ ਮੋੜ ਪੈ ਜਾਣਾ।
ਮੋੜ ਨਹੀਂ ਪੈਂਦਾ, ਹਾਂ ਬਿਲਕੁਲ। ਮੋੜ ਪੈਣਾ, ਹਾਂਜੀ ਹਾਂ।
ਠੀਕ ਹੈ ਕਿ ਨਹੀਂ? ਗੁੜ ਖਾਓ, ਤੰਦਰੁਸਤ ਰਹੋ। ਇੱਕ ਹੋਰ ਗੱਲ ਹੈ, ਧਰਨੇ ਤੇ ਬੈਠੇ ਜ਼ਿਮੀਂਦਾਰ ਤੋਂ ਕੋਈ ਇਕੱਲੀ ਸਪੋਰਟ ਨਹੀਂ ਕਰੀਦੀ ਹੁੰਦੀ।
ਹਾਂ,
ਜੇ ਕੋਈ ਜ਼ਿਮੀਂਦਾਰ ਦਾ ਪੁੱਤ ਆਪਦੀ ਫਸਲ ਐਂ ਬਣਾ ਕੇ ਵੇਚਦਾ, ਉਹਦੀ ਵੀ ਸਪੋਰਟ ਕਰੀਦੀ ਹੁੰਦੀ ਆ।
ਬਿਲਕੁਲ ਬਿਲਕੁਲ, ਹਾਂ ਬਾਈ।
ਠੀਕ ਆ, ਇਹ ਜ਼ਰੂਰੀ ਨਹੀਂਗਾ ਵੀ ਜਿਹੜਾ ਗਾਂਹ ਕਿਸੇ ਫੈਕਟਰੀ ਦੇ ਵਿੱਚ ਦੀ ਘੁੰਮ ਕੇ ਆਉਂਦਾ ਤੇ ਉਹਨੂੰ ਹੀ ਪੈਸੇ ਬਟਾਉਣੇ ਜ਼ਰੂਰੀ ਆ। ਜ਼ਿਮੀਂਦਾਰ ਦਾ ਪੁੱਤ ਆ ਯਾਰ, ਆਪਣੇ ਧੀ ਪੁੱਤ ਆ, ਇਹਨੂੰ ਤੁੰਨ ਕੇ ਬਟਾਓ ਪੈਸੇ।
ਹੂੰ।
ਇਹ ਕੱਲ ਨੂੰ ਗੱਡੀ ਲਿਆਵੇ ਫੋਰਚੂਨਰ ਕਢਾ ਕੇ ਤੇ ਸਾਨੂੰ ਚੰਗਾ ਲੱਗੇ ਵੀ ਸਾਡਾ ਕਾਮਯਾਬ ਕੀਤਾ ਬੰਦਾ ਜਾਂਦਾ ਯਾਰ, ਸਾਨੂੰ ਆਨੰਦ ਆਵੇ ਇਹਨੂੰ ਤੁਰੇ ਜਾਂਦੇ ਨੂੰ ਦੇਖ ਕੇ।
ਹਾਂਜੀ। ਨਹੀਂ ਨਹੀਂ ਨਹੀਂ, ਠੀਕ ਆ, ਵਧੀਆ ਵਧੀਆ, ਹਾਂਜੀ ਹਾਂ। ਨਹੀਂ, ਸੰਤੁਸ਼ਟੀ ਮਿਲੀ ਨਾ।
ਇਦਾਂ ਬਾਈ ਨੂੰ ਦੇਖ ਕੇ ਹੋਰ ਵੀ ਚਾਰ ਜਾਣੇ ਤੁਰਨ
ਹਾਂ, ਹੋਰ ਇਹ ਕੰਮ
ਹੋਰ
ਇਸ ਪਾਸੇ ਆਉਣ, ਇਸ ਪਾਸੇ ਨੂੰ ਆਉਣ।
ਤੁਰਨ।
ਤੁਰਨਗੇ।
ਹਾਂਜੀ ਹਾਂ, ਵਧੀਆ।
ਹਾਂ, ਠੀਕ ਹੈ ਕਿ ਨਹੀਂ? ਇਹਨੂੰ ਕਾਮਯਾਬ ਕਰੋ, ਇੱਥੇ ਲਾਓ ਮਹਿਫਲਾਂ, ਆ ਕੇ ਬੈਠੋ, ਆਨੰਦ ਲਓ, ਬਹਿਣ ਵਾਲੀ ਜਗ੍ਹਾ, ਖੜਨ ਵਾਲੀ ਜਗ੍ਹਾ, ਤੇ ਚੀਜ਼ ਤੁਹਾਡੇ ਸਿਹਤ ਵਾਲੀ ਆ, ਖਰੀਦੋ, ਆਨੰਦ ਲਓ। ਬਾਈ ਦਾ ਨੰਬਰ ਸਕਰੀਨ ਤੇ ਆ, ਡਾਇਲ ਕਰੋ।